ਤੀਸਰੀ ਵਾਰ ਮਹਾਕਾਲ ਦੀ ਯਾਤਰਾ ਨੂੰ ਕੱਢਣ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਪੂਰਾ ਲੁਧਿਆਣਾ ਸ਼ਿਵਮय ਹੋ ਚੁੱਕਾ ਹੈ।
सेम उज्जैन की तर्ज पे आज ये यात्रा सीता माता मंदिर दरेसी से प्रारंभ हो रही है।
ਇਹ ਸ਼ੋਭਾ ਯਾਤਰਾ ਹੁਣ ਦਰੇਸੀ ਗਰਾਊਂਡ ਤੋਂ ਹੁੰਦੀ ਹੋਈ ਅ, ਸਬਜ਼ੀ ਮੰਡੀ, ਪ੍ਰਤਾਪ ਬਾਜ਼ਾਰ, ਚੌੜਾ ਬਾਜ਼ਾਰ, ਘਾਸ ਮੰਡੀ, ਸੁਹਾਨੀ ਬਿਲਡਿੰਗ ਤੋਂ ਆਉਂਦੀ ਹੋਈ ਸ਼੍ਰੀ ਹਨੂਮਾਨ ਮੰਦਿਰ ਖੁੱਡ ਮੁਹੱਲਾ 'ਚ ਸੰਪੰਨ ਹੋਏਗੀ।
सावन का मौसम, ऐसी कृपा और इतना उत्साह लोगों में, पूरी यात्रा मार्ग में लोग पलके बिछाकर बैठे हुए हैं।
ਜੋ ਬੰਦਾ ਆਪਣੀ ਸ਼ਰਧਾ ਦੇ ਨਾਲ ਜੋ ਮੰਗਣ ਲਈ ਇਹਨਾਂ ਦੇ ਚਰਨਾਂ 'ਚ ਆ ਜਾਂਦਾ, ਇਹ ਤਾਂ ਰਾਖਸ਼ਾਂ ਨੂੰ ਵਰਦਾਨ ਦੇਣ ਵਾਲੇ ਭੋਲੇਨਾਥ ਹੈ। ਇੱਥੇ ਤਾਂ ਆਪਾਂ ਤਾਂ ਫੇਰ ਇੱਕ ਇਹਨਾਂ ਦੇ ਭਗਤ ਆ, ਇਨਸਾਨ ਆ, ਗਲਤੀਆਂ ਕਰਦੇ ਆ।
ਅੱਜ ਜਿਹੜੀ ਹੈ ਮਹਾਕਾਲ ਦੀ ਜਿਹੜੀ ਹੈਗੀ ਆ ਪਾਲਕੀ ਯਾਤਰਾ ਵੀ ਕੱਢੀ ਜਾਏਗੀ। ਉਜੈਨ ਤੋਂ ਸ਼ੁਰੂ ਹੋਇਆ, ਪੰਕਜ ਜੀ, ਉਜੈਨ ਤੋਂ ਸ਼ੁਰੂ ਹੋਈ ਪ੍ਰਥਾ ਅੱਜ ਲੁਧਿਆਣਾ 'ਚ ਵੀ ਚੱਲ ਰਹੀ ਹੈ, ਕਿੰਨੀ ਦੇਰ ਤੋਂ ਕੱਢੀ ਜਾ ਰਹੀ ਹੈ?
ਦੇਖੋ, ਮੈਂ ਸਮਝਦਾ ਕਿ ਇਹ ਸਨਾਤਨ ਦੀ ਖੂਬਸੂਰਤੀ ਹੈ ਕਿ ਸਾਵਨ ਮਾਸ ਦੇ, ਪਵਿੱਤਰ ਸਾਵਨ ਮਾਸ ਦੇ ਇਸ ਮਹੀਨੇ ਦੇ ਵਿੱਚ ਇਹ ਜਿਹੜਾ ਸੰਗਠਨ ਹੈ ਇਹਨਾਂ ਦਾ, ਸ਼੍ਰੀ ਮਹਾਕਾਲ ਯਾਤਰਾ ਸੇਵਾ ਸੰਘ ਵੱਲੋਂ, ਇਹਨਾਂ ਦੇ ਵੱਲੋਂ ਇਹ ਤੀਸਰੀ ਜਿਹੜੀ ਹੈ ਵਿਸ਼ਾਲ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ। ਲੁਧਿਆਣਾ ਦੀ ਧਰਤੀ ਦਾ ਵੈਸੇ ਹੀ ਬਹੁਤ ਪਵਿੱਤਰ ਧਰਤੀ ਹੈ, ਇੱਥੇ ਹਰ ਧਾਰਮਿਕ ਆਯੋਜਨ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਲੇਕਿਨ ਤੀਸਰੀ ਵਾਰ ਮਹਾਕਾਲ ਦੀ ਯਾਤਰਾ ਨੂੰ ਕੱਢਣ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਪੂਰਾ ਲੁਧਿਆਣਾ ਸ਼ਿਵਮय ਹੋ ਚੁੱਕਾ ਹੈ। ਸੋ ਮੈਂ ਆਪਣੇ ਵੱਲੋਂ, ਭਗਵਾਨ ਪਰਸ਼ੂਰਾਮ ਸੇਵਕ ਸੰਘ ਵੱਲੋਂ ਸਾਰੇ ਆਯੋਜਕਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਬੇਨਤੀ ਵੀ ਕਰਦਾ ਕਿ ਭਗਵਾਨ ਮਹਾਕਾਲ ਹੁਣੇ ਦਰੇਸੀ ਮੈਦਾਨ ਚੋਂ ਨਿਕਲਣ ਲੱਗੇ ਨੇ, ਜਿਹੜੇ ਚੌੜਾ ਬਾਜ਼ਾਰ ਤਿੰਨ ਨੰਬਰ ਡਿਵੀਜ਼ਨ ਚੋਂ ਹੋ ਕੇ ਘੁੰਮਦੇ ਹੋਏ ਮੰਦਿਰ 'ਚ ਸਥਾਪਿਤ ਹੋਣਗੇ। ਸਾਰੇ ਉਹਨਾਂ ਦਾ ਦਰਸ਼ਨ ਕਰ। ਦੇਵੋ ਕੇ ਦੇਵ ਮਹਾਕਾਲ ਜਿਹੜੇ ਭੋਲੇਨਾਥ ਦਾ ਸਰੂਪ ਹੈ, ਜੋ ਕਿ ਜੋ ਬੰਦਾ ਆਪਣੀ ਸ਼ਰਧਾ ਦੇ ਨਾਲ ਜੋ ਮੰਗਣ ਲਈ ਇਹਨਾਂ ਦੇ ਚਰਨਾਂ 'ਚ ਆ ਜਾਂਦਾ, ਇਹ ਤਾਂ ਰਾਖਸ਼ਾਂ ਨੂੰ ਵਰਦਾਨ ਦੇਣ ਵਾਲੇ ਭੋਲੇਨਾਥ ਹੈ। ਇੱਥੇ ਤਾਂ ਆਪਾਂ ਤਾਂ ਫੇਰ ਇੱਕ ਇਹਨਾਂ ਦੇ ਭਗਤ ਆ, ਇਨਸਾਨ ਆ, ਗਲਤੀਆਂ ਕਰਦੇ ਹਾਂ। ਤਾਂ ਮੈਂ ਬੇਨਤੀ ਕਰੂੰਗਾ ਕਿ ਸਾਰੇ ਜਣੇ ਆਉਣ, ਭਗਵਾਨ ਮਹਾਕਾਲ ਦਾ ਸਵਾਗਤ ਕਰਨ ਔਰ ਉਹਨਾਂ ਤੋਂ ਆਪਣੇ ਸਵਸਥ ਰਹਿਣ ਦੀ ਆਸ਼ੀਰਵਾਦ ਪ੍ਰਾਪਤ ਕਰਨ।
ਬਹੁਤ ਬਹੁਤ ਸ਼ੁਕਰੀਆ ਪੰਕਜ ਜੀ। ਔਰ ਮਹਾਕਾਲ ਤੋਂ ਇਸ ਤੋਂ ਵਧੀਆ ਆਸ਼ੀਰਵਾਦ ਕੀ ਹੋ ਸਕਦਾ ਹੈ ਕਿ ਸਰਬੱਤ ਦਾ ਭਲਾ ਹੋਵੇ ਔਰ ਸਾਰੇ ਜਾਣੇ ਸਵਸਥ ਰਹਿਣ। ਇਹ ਪ੍ਰਥਾ ਮਹਾਕਾਲ ਦੀ ਅੱਜ ਉਜੈਨ ਤੋਂ ਸ਼ੁਰੂ ਹੋ ਕੇ ਲੁਧਿਆਣਾ ਤੱਕ ਆਈ।
ਅੱਜ ਸਾਰੇ ਸਨਾਤਨੀਆਂ ਦੇ ਮਨ 'ਚ ਬੜੀ ਖੁਸ਼ੀ ਹੈ ਕਿ ਅੱਜ ਤੀਸਰੀ ਵਿਸ਼ਾਲ ਯਾਤਰਾ ਨਿਕਲਣ ਜਾ ਰਹੀ ਹੈ। ਅੱਜ ਸਾਰਾ ਹਿੰਦੂ ਸਮਾਜ ਬਹੁਤ ਖੁਸ਼ ਹੈ ਤੇ ਇਸ ਖੁਸ਼ੀ ਦੇ ਮੌਕੇ ਤੇ ਮੈਂ ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਭਗਵਾਨ ਭੋਲੇਨਾਥ ਸਭ ਤੇ ਕਿਰਪਾ ਬਣਾ ਕੇ ਰੱਖਣ। ਜੈ ਭੋਲੇਨਾਥ।
ਅੱਛਾ, ਇਹ ਸ਼ੋਭਾ ਯਾਤਰਾ ਦਰੇਸੀ ਤੋਂ ਸ਼ੁਰੂ ਹੋ ਕੇ ਕਿਹੜੇ ਕਿਹੜੇ ਬਾਜ਼ਾਰਾਂ ਤੱਕ ਜਾਏਗੀ?
ਇਹ ਸ਼ੋਭਾ ਯਾਤਰਾ ਹੁਣ ਦਰੇਸੀ ਗਰਾਊਂਡ ਤੋਂ ਹੁੰਦੀ ਹੋਈ ਅ, ਸਬਜ਼ੀ ਮੰਡੀ, ਪ੍ਰਤਾਪ ਬਾਜ਼ਾਰ, ਚੌੜਾ ਬਾਜ਼ਾਰ, ਘਾਸ ਮੰਡੀ, ਸੁਹਾਨੀ ਬਿਲਡਿੰਗ ਤੋਂ ਆਉਂਦੀ ਹੋਈ ਸ਼੍ਰੀ ਹਨੂਮਾਨ ਮੰਦਿਰ ਖੁੱਡ ਮੁਹੱਲਾ 'ਚ ਸੰਪੰਨ ਹੋਏਗੀ। ਉਹ ਪਾਵਨ ਪਵਿੱਤਰ ਸਥਾਨ ਪਰਮ ਪੂਜਯ ਗੋਲੋਕ ਵਾਸੀ ਆਦਰਨੀय ਦਾਦਾ ਜੀ ਪੰਡਤ ਭੀਮ ਸੈਨ ਜੀ ਵਸ਼ਿਸ਼ਟ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਸਾਰੀ ਯਾਤਰਾ ਅੱਜ ਬ੍ਰਾਹਮਣ ਸਮਾਜ ਸੋਨੂ ਮੋਨੂ ਜੁਨੇਜਾ ਜੀ ਉਹਨਾਂ ਦੀ ਅਧਿਅਕਸ਼ਤਾ 'ਚ ਮਹਾਕਾਲ ਯਾਤਰਾ ਨਿਕਲ ਰਹੀ ਹੈ ਤੇ ਭਗਵਾਨ ਭੋਲੇਨਾਥ ਸਭ ਤੇ ਕਿਰਪਾ ਬਣਾਉਣ।
ਤਾਂ ਭਗਵਾਨ ਮਹਾਕਾਲ ਸਭ ਤੇ ਕਿਰਪਾ ਬਣਾਉਣ। ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸ਼ਹਿਰ ਦੇ ਹਰ ਜਿਹੜੇ ਗਣਮਾਨੇ ਵਿਅਕਤੀ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਖਾਸ ਕਰਕੇ ਅ, ਕਹੀਏ ਤਾਂ ਸਿਆਸਤ ਨਾਲ ਜੁੜੇ ਲੋਕ ਵੀ ਪਹੁੰਚੇ, ਲੇਕਿਨ ਇਸ ਵਕਤ ਸਾਰੇ ਜਿਹੜੇ ਨੇ ਤੁਹਾਨੂੰ ਸ਼ਿਵ ਭਗਤੀ ਦੇ ਵਿੱਚ ਡੁੱਬੇ ਹੋਏ ਨਜ਼ਰ ਆਣਗੇ, ਕਿਉਂਕਿ ਇਹ ਮਹਾਕਾਲ ਪਾਲਕੀ ਯਾਤਰਾ ਜਿਹੜੀ ਹੈ ਉਜੈਨ ਦੇ ਵਿੱਚ ਸ਼ੁਰੂ ਹੋਈ, ਲੇਕਿਨ ਅੱਜ Ludhiana ਵਿੱਚ ਵੀ ਇਸ ਦੀ ਪ੍ਰਥਾ ਬਣਦੀ ਹੋਈ ਨਜ਼ਰ ਆ ਰਹੀ ਹੈ। ਕਾਰਨ ਹੈ ਕਿ ਸ਼ਿਵ ਮਹਾਕਾਲ ਯਾਨੀ ਨੇ ਯਾਨੀ ਕਿ ਸਭ ਨੂੰ ਆਸ਼ੀਰਵਾਦ ਦਿੰਦੇ ਹੋਏ ਨਜ਼ਰ ਆਣਗੇ। ਕਾਰਨ ਹੈ ਕਿ ਸ਼ਰਾਵਣ ਮਾਸ ਦਾ ਇਹ ਪਵਿੱਤਰ ਸੋਮਵਾਰ ਜਿਹੜਾ ਹੈਗਾ ਹੈ, ਇੱਥੇ ਜਦੋਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤਾਂ ਸ਼ਰਾਵਣ ਮਾਸ ਦੇ ਆਖਰੀ ਸੋਮਵਾਰ ਲੋਕਾਂ ਵੱਲੋਂ ਵਰਤ ਰੱਖ ਕੇ ਜਿਹੜੀ ਆਪਣੀ ਮਨੋਕਾਮਨਾ ਪੂਰੀ ਕੀਤੀ ਜਾਂਦੀ ਹੈ ਔਰ ਪੂਰੇ ਸ਼ਹਿਰ ਔਰ ਪੂਰੇ ਬਾਜ਼ਾਰਾਂ ਦੇ ਵਿੱਚ ਇਹ ਯਾਤਰਾ ਜਿਹੜੀ ਹੈ ਕੱਢੀ ਜਾਏਗੀ।
आज आप जानते हैं, ये महाकाल का ये शाही दरबार सजा है और वो दरबार जब रथ पर सज कर जनमानस गली गली, मोहल्ले मोहल्ले, यूं लगता है भाव ये बना। भाई कपिल, आपकी लंबी उम्र हो, दीर्घ आयु हो, अनंतो अनंतो हम बहनों के आशीर्वाद, आपकी किसी तपस्या से आज वास्तव में उज्जैन के महाकाल स्वयं आज श्रावण मास की इस परम पुनीत आज आखिरी सोमवार है और विशिष्ट है एकादशी। आज आज मैंने सुना है कि आज सर्वार्थ सिद्धि योग भी है। इस योग में आज शिव भगवान में मेरा ये भावना है, भक्तों के वश में होकर कपिल भाई का माध्यम बनाकर वे हम सभी को दर्शन देने आ रहे हैं। अवश्य आपके चैनल के माध्यम से कहूंगी, बाहर आइए, इस शोभा यात्रा में आकर आप दर्शन कीजिए और अपने आप को कृतार्थ कीजिए।
आपके अ, द्वारा भी छोटे छोटे बच्चों को यात्रा में शामिल करवाया गया, सनातन के साथ जोड़ा जा रहा है ये।
ये विशिष्ट वास्तव में इसका परिणाम है भाई। ये प्रयास आज वर्तमान जो हम हमारी उम्र के जो हमारे भाई बहन है, भाई कपिल, ये प्रयास हमारे द्वारा होगा तभी तो ये हमारे सनातन, हमारा मूल, हमारा सिद्धांत ये हम भावी भविष्य को दे पाएंगे। ये इस यात्रा का परम प्रसाद मैं इसको समझती हूँ।
ਬਹੁਤ ਬਹੁਤ ਧੰਨਵਾਦ। ਰਾਸ਼ੀ ਅਗਰਵਾਲ ਜੀ ਅ, ਸਾਡੇ ਨਾਲ ਜੁੜੇ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਜੋੜ ਕੇ ਸਨਾਤਨ ਦੇ ਨਾਲ ਹੀ ਨਹੀਂ ਬਲਕਿ ਸਮਾਜ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
जय जय श्री महाकाल। जय। सा- सावन का सोमवार, मौसम इतना सुहाना, भोलेनाथ की अपार कृपा, जिसका डर था बारिश का, थोड़ी सी बूंदाबांदी हुई, उन्होंने सावन का नज़ारा दिखाया और हमारे पर कृपा की। बहुत सुहावना मौसम, सावन का मौसम, ऐसी कृपा और इतना उत्साह लोगों में, पूरी यात्रा मार्ग में लोग पलकें बिछा कर बैठे हुए हैं। आज यहाँ पर आपने देखा है सीता माता मंदिर दरेसी में तमाम राजनीतिक लोग, सोशल लोग, बिजनेसमैन लोग, हर तरह का लोग यहाँ पर आकर नतमस्तक हुआ, हाजिरी भर के गया है, बाबा महाकाल का आशीर्वाद लेके गया है। पूरा Ludhiana नगरी अवंतिका नगरी उज्जैन के नाम से जानी जाने लगी है। सेम उज्जैन की तर्ज पे आज ये यात्रा सीता माता मंदिर दरेसी से प्रारंभ हो रही है और पूरे शहर में घूमते हुए घंटाघर से होते हुए चौड़ा बाजार, चौ- चौड़ा बाजार से निक्कामल चौक, संगलाशवाला रोड, संगलाशवाला रोड से गोकुल रोड, गोकुल रोड से मौजपुरा बाजार, मौजपुरा बाजार से सुबानी बिल्डिंग से होते हुए तीन नंबर डिवीज़न बजमन रोड श्री हनुमान मंदिर में विश्राम करेगी। आप मीडिया वालों के माध्यम से सब Ludhiana वासियों से विनती है कि आएँ, बाबा महाकाल आपको आशीर्वाद देने आ रहे हैं। यात्रा मार्ग में जितना हो सके फल के साथ, फूल के साथ, लंगर के साथ, प्रसाद के साथ बाबा महाकाल का स्वागत करें। जय जय श्री महाकाल, हर हर महादेव।
ਮੇਰੇ ਨਾਲ ਰਾਕੇਸ਼ ਪ੍ਰੈਸ਼ਰ ਪੱਪੀ ਜੀ ਮੌਜੂਦ ਹੈ। ਅੱਜ ਭੋਲੇ ਦੀ ਜਿਹੜੀ ਹੈਗੀ ਆ ਯਾਤਰਾ ਕੱਢੀ ਜਾਏਗੀ, ਹਾਲਾਂਕਿ ਉਜੈਨ ਤੋਂ ਇਹ ਪ੍ਰਥਾ ਸ਼ੁਰੂ ਹੋਈ ਪਾਲਕੀ ਯਾਤਰਾ। ਕਿੰਨਾ ਕੁ ਉਤਸ਼ਾਹ ਹੈਗਾ ਅੱਜ ਸ਼ਿਵ ਭਗਤਾਂ 'ਚ?
ਅੱਜ ਹਰ ਸਾਲ ਦੀ ਤਰ੍ਹਾਂ ਮਹਾਕਾਲ ਭੋਲੇ ਸ਼ੰਕਰ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਰੇ ਸ਼ਹਿਰ 'ਚ ਪੂਰਾ ਉਤਸ਼ਾਹ, ਪੂਰਾ ਸਵਾਗਤ ਦੀਆਂ ਥਾਂ ਥਾਂ ਤੇ ਅ, ਲ- ਲਾਏ ਹੋਏ ਆ ਭੰਡਾਰੇ। ਮੈਂ ਇਹੀ ਭੋਲੇ ਸ਼ੰਕਰ ਅੱਗੇ ਅਰਦਾਸ ਕਰਦਾ ਵੀ ਇਹ ਸਾਰੀ ਕਮੇਟੀ ਨੂੰ ਇਹ ਆਸ਼ੀਰਵਾਦ ਐਂ ਹੀ ਰੱਖੇ, ਇਸੇ ਤਰ੍ਹਾਂ ਹਰ ਇੱਕ ਸਾਲ ਸੇਵਾ ਕਰਦੇ ਰਹੋ। ਜੈ ਭੋਲੇ ਸ਼ੰਕਰ।
ਜੈ ਭੋਲੇਨਾਥ। ਸ਼ਰਾਵਣ ਮਹੀਨੇ ਦੇ ਵਿੱਚ ਮਹਾਕਾਲ ਦੀ ਪਾਲਕੀ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਪ- ਅ, ਜਿਹੜੀ ਹੈ ਯਾਤਰਾ ਕੱਢੀ ਜਾ ਰਹੀ ਹੈ, ਜਿੱਥੇ ਭੋਲੇ ਦੇ ਭਗਤ ਜਿਹੜੇ ਨੇ, ਮਹਾਕਾਲ ਦੇ ਭਗਤ ਨੇ, ਉਸ ਯਾਤਰਾ ਦੇ ਵਿੱਚ ਮਹਾਕਾਲ ਤੋਂ ਆਸ਼ੀਰਵਾਦ ਲੈਂਦੇ ਹੋਏ ਨਜ਼ਰ ਆਉਣਗੇ। ਸਭ ਤੋਂ ਬੜੀ ਗੱਲ ਹੈ ਕਿ ਇਸ ਯਾਤਰਾ ਦੇ ਲਈ ਅੱਜ ਜੋ ਦਿਹਾੜਾ ਦਿਨ ਯਾਨੀ ਕਿ ਚੁਣਿਆ ਗਿਆ ਹੈ, ਸ਼ਰਾਵਣ ਮਾਸ ਦਾ ਆਖਰੀ ਸੋਮਵਾਰ ਹੈ, ਜੋ ਕਿ ਸ਼ਿਵ ਭਗਤਾਂ ਦੇ ਲਈ ਬੇਹੱਦ ਖਾਸ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.